ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੁਬਾਰਾ ਫਿਰ ਅਸੀਂ ਪਹੁੰਚੇ ਹਾਂ ਕਾਰ ਸੇਵਾ ਖਡੂਰ ਸਾਹਿਬ ਤੋਂ, ਜੋ ਬਾਬਾ ਸੇਵਾ ਸਿੰਘ ਜੀ ਨੇ ਉਪਰਾਲਾ ਕੀਤਾ ਹੋਇਆ ਨੇ ਗੁਰੂ ਨਾਨਕ ਯਾਦਗਾਰੀ ਜੰਗਲਾਂ ਦਾ। ਤੇ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤੇ ਉੱਨੀ ਸੌ ਨੜਿੰਨਵੇਂ ਤੋਂ ਇਹ ਸੰਸਥਾ ਨਿਰੰਤਰ ਵਾਤਾਵਰਨ ਨੂੰ ਬਚਾਉਣ ਵਾਸਤੇ ਯਤਨਸ਼ੀਲ ਆ। ਸੋ ਇਹਨਾਂ ਲੜੀਆਂ ਦੇ ਤਹਿਤ ਜਿੱਥੇ ਸੰਸਥਾ ਵੱਲੋਂ ਹੁਣ ਤੱਕ ਸਾਢੇ ਪੰਜ ਸੌ ਕਿਲੋਮੀਟਰ ਪਲੱਸ ਰੋਡ ਕਵਰ ਕੀਤੇ ਗਏ ਨੇ ਤੇ ਦੋ ਸੌ ਨੱਬੇ ਗੁਰੂ ਨਾਨਕ ਯਾਦਗਾਰੀ ਜੰਗਲ ਲੱਗ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਡੇਢ ਸੌ ਤੋਂ ਵਧੇਰੇ ਰਕਬਾ ਲੈਂਡ ਜਿਹੜੀ ਉਹ ਜੰਗਲਾਂ ਦੇ ਅਧੀਨ ਲਿਆਂਦੀ ਗਈ ਆ। ਸੋ ਅੱਜ ਅਸੀਂ ਪਹੁੰਚੇ ਹਾਂ ਦੋ ਸੌ ਇਕਾਨਵੇਂ ਨੰਬਰ ਜੰਗਲ ਲਾਉਣ ਵਾਸਤੇ ਪਿੰਡ ਸੇਖਾ ਦੀ ਸ਼ਮਸ਼ਾਨ ਘਾਟ ਦੀ ਭੂਮੀ ਵਿਖੇ, ਜਿੱਥੇ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਅਧੀਨ ਇਹ ਪਿੰਡ ਆਉਂਦਾ ਤੇ ਸਮੂਹ ਸੰਗਤ ਸੇਖਾ ਤੇ ਫਰਾਂਸ ਦੇ ਭਾਈ ਚੈਨ ਸਿੰਘ ਤੇ ਹੋਰ ਗੁਰਮੁਖਾਂ ਦੇ ਉਪਰਾਲੇ ਦੇ ਨਾਲ ਜਿਹੜੇ ਵਾਤਾਵਰਨ ਨੂੰ ਪ੍ਰੇਮ ਕਰਦੇ ਨੇ, ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸੰਗਤ। ਸੋ ਇੱਥੇ ਅੱਜ ਗੁਰੂ ਨਾਨਕ ਯਾਦਗਾਰੀ ਜੰਗਲ ਲਾ ਰਹੇ ਆ। ਸੋ ਗੁਰੂ ਨਾਨਕ ਯਾਦਗਾਰੀ ਜੰਗਲ ਲਾਉਣੇ ਕਿਉਂ ਜ਼ਰੂਰੀ ਆ? ਕਿਉਂਕਿ ਸਾਡੀ ਪੰਜਾਬ ਦੀ ਜਿਹੜੇ ਵਿਰਾਸਤੀ ਰੁੱਖ ਨੇ ਅ- ਅਲੋਪ ਹੋ ਰਹੇ ਨੇ, ਸੋ ਉਹਨਾਂ ਨੂੰ ਬਚਾਉਣਾ ਤੇ ਜਿੱਥੇ ਜਿੰਨਾ ਸਾਡਾ ਅਧਿਕਾਰ ਇਸ ਬਨਸਪਤੀ ਨੂੰ ਯੂਜ਼ ਕਰਨ ਦਾ, ਉੱਥੇ ਹੀ ਇਹਨਾਂ ਪਸ਼ੂ ਪੰਛੀਆਂ ਦੀਆਂ ਜਿਹੜੀਆਂ ਪ੍ਰਜਾਤੀਆਂ ਅਲੁਪਤ ਹੋ ਰਹੀਆਂ ਨੇ, ਉਹਨਾਂ ਨੂੰ ਬਚਾਉਣਾ ਸਾਡਾ ਫਰਜ਼ ਨੇ ਇਸੇ। ਸੋ ਜੇ ਗੱਲ ਕਰੀਏ ਜਿੱਥੇ ਮਨੁੱਖਤਾ ਦੀ ਹੋਂਦ ਨੂੰ ਕਾਇਮ ਰੱਖਣਾ ਹੈ ਤੇ ਉੱਥੇ ਤੇਤੀ ਪਰਸੈਂਟ ਰਕਬਾ ਜੰਗਲਾਂ ਦੇ ਅਧੀਨ ਹੋਣਾ ਜ਼ਰੂਰੀ ਆ। ਸੋ ਘਟ ਕੇ ਤਿੰਨ ਚਾਰ ਜਿਹੜਾ ਆ ਉਹ ਪਰਸੈਂਟ ਤੇ ਸਿਮਟ ਚੁੱਕਿਆ ਨੇ ਤੇ ਸੋ ਅੱਜ ਸਾਨੂੰ ਜ਼ਰੂਰਤ ਹੈ ਸਾਡੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਦੀ। ਸੋ ਜਿੰਨੀ ਆਕਸੀਜਨ ਦੀ ਮਾਤਰਾ ਵਧੇਰੇ ਹੋਵੇਗੀ, ਓਨੇ ਅਸੀਂ ਤੰਦਰੁਸਤ ਹੋਵਾਂਗੇ। ਸੋ ਮੈਂ ਗੱਲ ਕੀਤੀ ਫਸਲਾਂ ਤੇ ਨਸਲਾਂ, ਸੋ ਇਹਦੇ ਵਿੱਚ ਪੱਚੀ ਪਰਸੈਂਟ ਬੂਟੇ ਉਹ ਨੇ ਜਿਹੜੇ ਪਰ ਪਰਾਗਣ ਕਿਰਿਆ ਨਾਲ ਸਾਡੀਆਂ ਫਸਲਾਂ ਨੂੰ ਮਹਿਫੂਜ਼ ਕਰਨਗੇ। ਸੋ ਇਸ ਕਰਕੇ ਸਾਡੀਆਂ ਫਸਲਾਂ ਨੂੰ ਬਚਾਉਣ ਦੀ ਗੱਲ ਕੀਤੀ ਆ। ਸੋ ਆਓ ਆਪਾਂ ਰਲ ਮਿਲ ਕੇ ਇਹਨਾਂ ਉਪਰਾਲਿਆਂ ਦੇ ਤਹਿਤ ਆਪਣੇ ਸਮਾਜ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਬਨਸਪਤੀ ਨੂੰ ਤੰਦਰੁਸਤ ਤੇ ਖੁਸ਼ਹਾਲ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।